ਸਤਿ ਸ਼੍ਰੀ ਅਕਾਲ ਜੀ ਸਰਦਾਰ ਦਵਿੰਦਰ ਸਿੰਘ ਬੈਨੀਪਾਲ, ਤੁਹਾਡਾ ਸਵਿਫਟ ਸਵੇਰ ਦੇ ਵਿੱਚ ਨਿੱਘਾ ਸਵਾਗਤ ਹੈ ਜੀ।
ਲਵੀ ਜੀ, ਤੁਹਾਨੂੰ ਤੇ ਸਮੁੱਚੇ ਰੇਡੀਓ ਸੁਣਨ ਵਾਲੇ ਤੁਹਾਡੇ ਸਰੋਤਿਆਂ ਨੂੰ ਪਿਆਰ ਸਤਿਕਾਰ, ਸਤਿ ਸ਼੍ਰੀ ਅਕਾਲ ਜੀ ਨੂੰ ਜੀ।
ਸੋ ਪੰਜਾਬ ਦਾ ਰੁਖ ਕਰਦੇ ਹਾਂ ਜੀ। ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਮਸਲਾ ਬਹੁਤ ਜ਼ਿਆਦਾ ਭਖਿਆ ਹੋਇਆ, ਇਹਦੇ ਬਾਬਤ ਕੀ ਦੱਸੋਗੇ?
ਦਰਅਸਲ ਆਪਣੇ ਸਰੋਤੇ ਇਸ ਗੱਲ ਨੂੰ ਜਾਣਦੇ ਹੋਣਗੇ ਕਿ ਜੇ ਆਪਾਂ ਪੰਜਾਬੀਆਂ ਤੇ ਧਿਆਨ ਮਾਰੀਏ ਤਾਂ ਦੁਨੀਆ ਭਰ ਦੇ ਵਿੱਚ ਜੇਕਰ ਸਭ ਤੋਂ ਵੱਧ ਪ੍ਰਵਾਸ ਕਰਨ ਵਾਲਾ ਕੋਈ ਭਾਈਚਾਰਾ, ਉਹ ਪੰਜਾਬੀ ਨੇ ਜੀ। ਪਰ ਅਸੀਂ ਇਹ ਗੱਲ ਮੰਨਣ ਨੂੰ ਹਾਲੇ ਤੱਕ ਤਿਆਰ ਨਹੀਂ। ਪੰਜਾਬ ਦੇ ਵਿੱਚ ਦੋ ਚਾਰ ਇਸ ਤਰ੍ਹਾਂ ਦੇ ਆਗੂ ਵੀ ਹੈ ਜੀ ਤੇ ਦੋ ਚਾਰ ਆਪਣੇ ਆਪ ਨੂੰ ਸਮਾਜ ਸੁਧਾਰਕ ਵੀ ਕਹਿੰਦੇ ਆ ਕਿ ਉਹ ਇਸ ਵਕਤ ਇੱਕੋ ਹੀ ਰੱਟ ਲਾ ਰਹੇ ਆ ਕਿ ਪ੍ਰਵਾਸੀਆਂ ਨੂੰ ਪੰਜਾਬ ਚੋਂ ਕੱਢ ਦੇਣਾ ਚਾਹੀਦਾ। ਪਰ ਦੂਸਰੇ ਪਾਸੇ ਅਸੀਂ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਤਕਰੀਬਨ ਡੇਢ ਸੌ ਮੁਲਕ ਹੋਰ ਨੇ, ਖਾਸ ਕਰਕੇ ਸੱਠ ਸੱਤਰ ਮੁਲਕ ਨੇ ਜਿੱਥੇ ਪੰਜਾਬੀ ਵੱਡੀ ਗਿਣਤੀ ਵਿੱਚ ਜਾ ਕੇ ਵਸ ਗਏ ਨੇ। ਪਰ ਮੈਂ ਤੁਹਾਨੂੰ ਮੁੜ ਕੇ ਫਿਰ ਪੰਜਾਬ ਲੈ ਕੇ ਚੱਲਦਾ। ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਕੁ ਵਰ੍ਹਿਆਂ ਦੇ ਬੱਚੇ ਨਾਲ ਬਦਫੈਲੀ ਕਰ ਦਿੱਤੀ ਜਾਂਦੀ ਹੈ ਤੇ ਫਿਰ ਉਹਦਾ ਬਹੁਤ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਤੇ ਉਹਦੇ ਤੋਂ ਬਾਅਦ ਹੁਸ਼ਿਆਰਪੁਰ ਦੇ ਤਕਰੀਬਨ ਪੱਚੀ ਤੀਹ ਪਿੰਡ ਨੇ, ਇਸ ਤਰ੍ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਨੇ। ਤੇ ਅੱਜ ਮੁੱਦਕੀ ਦੇ ਵਿੱਚ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੇ ਵਾਸਤੇ ਇੱਕ ਅਨਾਉਂਸਮੈਂਟ ਦੀ ਵੀਡੀਓ ਵਾਇਰਲ ਹੋ ਗਈ ਜੀ ਕਿ ਇਹਨਾਂ ਨੂੰ ਬਾਹਰ ਕੱਢੋ ਤੇ ਜਿਹੜਾ ਇਹਨਾਂ ਦੀ ਇਮਦਾਦ ਕਰੇਗਾ, ਇਹਨਾਂ ਦੀ ਸਪੋਰਟ ਕਰੇਗਾ, ਬਖਸ਼ਾਂਗੇ ਉਹਨੂੰ ਵੀ ਨਹੀਂ। ਉਹਦੇ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈਂਦੀ ਹੈ ਤੇ ਪੁਲਿਸ ਫਿਰ ਪੂਰੇ ਕਸਬੇ ਦੇ ਵਿੱਚ ਫਲੈਗ ਮਾਰਚ ਕਰਦੀ ਹੈ ਤੇ ਕਹਿੰਦੀ ਹੈ ਕਿ ਕਾਨੂੰਨ ਕੋਈ ਹੱਥ 'ਚ ਨਹੀਂ ਲੈ ਸਕਦਾ। ਪਰ ਦੂਸਰੇ ਪਾਸੇ ਜੇ ਆਪਾਂ ਇਹ ਵੇਖੀਏ ਕਿ ਜੇਕਰ ਸਾਡੇ ਸਰੀ ਦੇ ਵਿੱਚ ਦੋ ਮੁੰਡੇ ਰਾਤ ਨੂੰ ਕਾਰ ਚਲਾਉਂਦੇ ਆ ਤੇ ਉਹ ਐਕਸੀਡੈਂਟ ਕਰ ਦਿੰਦੇ ਆ ਤੇ ਇੱਕ ਲਾਸ਼ ਨੂੰ ਤਕਰੀਬਨ ਡੇਢ ਕਿਲੋਮੀਟਰ ਤੱਕ ਘੜੀਸਦੇ ਆ, ਕਿ ਸਾਰੇ ਪੰਜਾਬੀਆਂ ਨੂੰ ਸਜ਼ਾ ਦੇ ਦੇਣੀ ਚਾਹੀਦੀ ਹੈ? ਕੁਝ ਦਿਨ ਪਹਿਲਾਂ ਟੋਰਾਂਟੋ ਵਾਲੇ ਪਾਸੇ, ਅੰਟੀਰੀਓ ਵਾਲੇ ਪਾਸੇ ਲਗਭਗ ਤੀਹ ਮਿਲੀਅਨ ਦੀ ਡਰੱਗ ਤਸਕਰੀ ਕਰਦਾ ਇੱਕ ਪੰਜਾਬੀ ਟਰੱਕ ਡਰਾਈਵਰ ਫੜਿਆ ਗਿਆ, ਕਿ ਸਾਰੇ ਪੰਜਾਬੀ ਤਸਕਰੀ ਕਰਨ ਲੱਗ ਪਏ ਹੈ? ਅਮਰੀਕਾ ਦੇ ਵਿੱਚ ਤੁਹਾਨੂੰ ਯਾਦ ਹੋਣਾ ਹੈ, ਹਰਜਿੰਦਰ ਸਿੰਘ ਨਾਂ ਦਾ ਇੱਕ ਟਰੱਕ ਡਰਾਈਵਰ ਯੂ ਟਰਨ ਮਾਰ ਲੈਂਦਾ, ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ, ਕਿ ਸਾਰੇ ਪੰਜਾਬੀ ਟਰੱਕ ਡਰਾਈਵਰ ਮਾੜੇ ਹੋ ਗਏ ਹੈ? ਹਾਂ, ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜਿਹੜੇ ਜਿਹੜੇ ਲੋਕਾਂ ਨੇ ਕਿਤੇ ਕੋਈ ਕਸੂਰ ਕੀਤਾ ਹੋਵੇ, ਇਹ ਨਾ ਵੇਖਿਆ ਜਾਵੇ ਕਿ ਪ੍ਰਵਾਸੀ ਹੈ, ਬਿਹਾਰੀ ਹੈ, ਯੂਪੀ ਦਾ ਹੈ, ਪੰਜਾਬ ਦਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਪਰ ਇਹ ਨਾ ਹੋਵੇ ਕਿ ਇੱਕ ਵਿਅਕਤੀ ਦਾ ਕਸੂਰ ਸਾਰਿਆਂ ਦੇ ਸਿਰ ਮੜ੍ਹ ਦਿੱਤਾ ਜਾਵੇ। ਇਸ ਕਰਕੇ ਮੈਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਇਸੇ ਤਰ੍ਹਾਂ ਦਾ ਮਾਹੌਲ ਸਿਰਜਿਆ ਸੀ ਕਾਂਗਰਸ ਨੇ ਉੱਨੀ ਸੌ ਚੁਰਾਸੀ ਪਚਾਸੀ ਚ। ਬਹੁਤ ਵੱਡੇ ਉਸ ਵਕਤ ਦੰਗੇ ਫਸਾਦ, ਕਤਲੇਆਮ ਹੋਇਆ। ਉਹਦੇ ਤੋਂ ਬਾਅਦ ਪਚਾਸੀ ਦੇ ਵਿੱਚ ਬਹੁਤ ਵੱਡੀ ਬਹੁਮਤ ਦੇ ਨਾਲ ਸਰਕਾਰ ਬਣਾਈ ਰਾਜੀਵ ਗਾਂਧੀ ਨੇ। ਉਨੱਤੀ ਫੇਰ ਨੇੜੇ ਆ ਰਿਹਾ। ਇਸ ਮਸਲੇ ਨੂੰ ਲੋਕ ਧਿਆਨ ਨਾਲ ਵੇਖਣ ਤੇ ਵਾਚਣ, ਕਿਤੇ ਇਹ ਨਾ ਹੋਵੇ ਕਿ ਇਹ ਕਿਸੇ ਇੱਕ ਵਿਅਕਤੀ ਦੀ ਅੱਗ ਲਾਈ ਉਹ ਡੱਬੂ ਕੰਧ ਤੇ ਚੜ੍ਹ ਕੇ ਬੈਠਣ ਤੇ ਲੋਕ ਫਿਰ ਬਾਅਦ ਦੇ ਵਿੱਚ ਉਸ ਦਾ ਖਮਿਆਜ਼ਾ ਭੁਗਤਣ। ਜੇ ਆਪਾਂ ਇਹ ਵੀ ਵੇਖੀਏ ਕਿ ਜੇਕਰ ਆਪਾਂ ਪੰਜਾਬ ਦੇ ਵਿੱਚ ਵੇਖੀਏ ਕਿ ਕਹਿੰਦੇ ਜੀ ਪਾਬੰਦੀ ਲੱਗ ਜਾਣੀ ਚਾਹੀਦੀ ਹੈ, ਲਾ ਦਿਓ। ਮੈਂ ਇਹਦੇ ਉਲਟ ਥੋੜ੍ਹਾ ਜਿਹਾ ਮਹਿਸੂਸ ਕਰਦਾ ਕਿ ਜਿਹੜੇ ਜਿਹੜੇ ਸੂਬਿਆਂ 'ਚ ਪਾਬੰਦੀ ਲੱਗੀ ਆ, ਸਗੋਂ ਚੁੱਕਣ ਦੀ ਗੱਲ ਹੋਣੀ ਚਾਹੀਦੀ ਹੈ ਕਿ ਭਾਰਤ ਦਾ ਸੰਵਿਧਾਨ ਕਹਿੰਦਾ ਹੈ ਕਿ ਪੂਰੇ ਮੁਲਕ ਵਿੱਚ ਜਿੱਥੇ ਮਰਜ਼ੀ ਘੁੰਮੀਏ, ਜਾਈਏ, ਰਹੀਏ, ਨੌਕਰੀ ਕਰੀਏ।
ਕਿਉਂ? ਕਿਉਂਕਿ ਤੁਸੀਂ ਇਹ ਵੇਖੋ ਕਿ ਜੇ ਅੱਜ ਵੇਖਦੇ ਹਾਂ ਕਿ ਸੂਬਾ ਇੱਕ ਪ੍ਰਸ਼ਾਸਕ ਇਕਾਈ ਹੈ, ਪ੍ਰਸ਼ਾਸਨਿਕ, ਉਹ ਮੁਲਕ ਨਹੀਂ ਹੈ। ਦੂਸਰੇ ਪਾਸੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੇ ਜ਼ਮੀਨ ਕਿੰਨੀ ਕੁ ਖਰੀਦੀ ਹੈ ਜੀ, ਘਰ ਲੈ ਰਹੇ ਹੋਣਗੇ, ਪਲਾਟ ਬਣਾ ਲਏ ਹੋਣਗੇ, ਪਰ ਸਾਡੇ ਯੂਪੀ 'ਚ ਫਾਰਮਰ ਰਹਿੰਦੇ ਆ, ਉੱਤਰਾਖੰਡ 'ਚ ਰਹਿੰਦੇ ਆ, ਰਾਜਸਥਾਨ 'ਚ ਰਹਿੰਦੇ ਆ, ਗੁਜਰਾਤ 'ਚ ਰਹਿੰਦੇ ਆ, ਤਾਮਿਲਨਾਡੂ 'ਚ ਰਹਿੰਦੇ ਆ, ਸਾਡੀਆਂ ਟਰਾਂਸਪੋਰਟਾਂ ਨੇ। ਸੋ ਮੈਨੂੰ ਲੱਗਦਾ ਕਿ ਇਸ ਮੁੱਦੇ ਨੂੰ ਗੰਭੀਰਤਾ ਨਾਲ ਵਿਚਾਰਨਾ ਚਾਹੀਦਾ, ਕਿਸੇ ਦੇ ਧੱਕੇ ਚੜ੍ਹ ਕੇ ਇਸ ਪਾਸੇ ਨੂੰ ਨਹੀਂ ਵਧਣਾ ਚਾਹੀਦਾ। ਪਰ ਹਾਂ, ਇਸ ਮਾਮਲੇ ਨੇ ਤੂਲ ਕਾਫੀ ਫੜ ਲਈ ਹੈ ਜੀ।
ਬੈਨੀਪਾਲ ਸਾਹਿਬ, ਇੱਕ ਇਹ ਵੀ ਹਕੀਕਤ ਆ ਕਿ ਛੋਟੇ-ਛੋਟੇ ਕੰਮ ਹੋਏ ਖੇਤਾਂ ਦੇ ਨਾਲ ਸੰਬੰਧਿਤ ਜਾਂ ਫਿਰ ਸੜਕਾਂ ਦੇ ਉੱਤੇ ਸਬਜ਼ੀ ਭਾਜੀ ਵਾਲੀਆਂ ਰੇਹੜੀਆਂ ਹੋਈਆਂ, ਕੁਝ ਕੰਮ ਜਿਹੜੇ ਪੰਜਾਬੀ ਨਹੀਂ ਕਰਨਾ ਚਾਹੁੰਦੇ ਜਾਂ ਨਹੀਂ ਕਰ ਸਕਦੇ, ਤੇ ਇਸ ਪੱਖ ਨੂੰ ਨਜ਼ਰ ਰੱਖਦੇ ਹੋਏ ਕੀ ਕਿਸਾਨ ਆਗੂ ਪ੍ਰਵਾਸੀਆਂ ਦੇ ਹੱਕ ਵਿੱਚ ਨੇ ਜਾਂ ਵਿਰੋਧ ਦੇ ਵਿੱਚ ਨੇ?
ਜੀ। ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ। ਦਰਅਸਲ ਜੋਗਿੰਦਰ ਸਿੰਘ ਉਗਰਾਹਾਂ, ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਹੈ, ਉਹਨਾਂ ਦੇ ਪ੍ਰਧਾਨ ਨੇ ਅੱਜ ਚੁੱਪ ਤੋੜ ਦਿੱਤੀ ਹੈ। ਉਹ ਕਹਿੰਦੇ ਮਜ਼ਦੂਰਾਂ ਦੀ ਖੇਤੀਬਾੜੀ ਨੂੰ ਵੀ ਲੋੜ ਹੈ ਤੇ ਉਦਯੋਗਿਕ ਇਕਾਈਆਂ ਨੂੰ ਵੀ ਲੋੜ ਹੈ। ਜਦੋਂ ਸਾਨੂੰ ਲੋੜ ਹੁੰਦੀ ਹੈ, ਹੁਣ ਝੋਨੇ ਦਾ ਸੀਜ਼ਨ ਆ ਗਿਆ, ਉਹ ਕਹਿੰਦੇ ਪਿੰਡ ਦੇ ਵਿੱਚੋਂ ਕੋਈ ਵਿਅਕਤੀ ਨਹੀਂ ਲੱਭਦਾ, ਪ੍ਰਵਾਸੀਆਂ ਬਗੈਰ ਸਾਡਾ ਗੁਜ਼ਾਰਾ ਨਹੀਂ। ਕਰੋਨਾ ਤੋਂ ਬਾਅਦ ਉਹਨਾਂ ਨੂੰ ਕਿਰਾਏ ਦਿੱਤੇ, ਉਹਨਾਂ ਨੂੰ ਮੋਬਾਈਲ ਫੋਨ ਦਿੱਤੇ, ਉਹਨਾਂ ਨੂੰ ਰੇਲਵੇ ਸਟੇਸ਼ਨਾਂ ਤੋਂ ਹਾਰ ਪਾ ਪਾ ਕੇ ਲਿਆਂਦਾ। ਪਰ ਮੈਂ ਇਹਨੂੰ ਇੱਕ ਹੋਰ ਨਜ਼ਰੀਏ ਤੋਂ ਵੀ ਵੇਖਦਾ ਕਿ ਜੇਕਰ ਪੰਜਾਬੀ ਚਾਹੁੰਦੇ ਆ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਨਾ ਆਉਣ, ਤਾਂ ਸਾਡੇ ਨੌਜਵਾਨਾਂ ਨੂੰ, ਭਾਵੇਂ ਉਹ ਮੁੰਡੇ ਹੈ, ਭਾਵੇਂ ਉਹ ਕੁੜੀਆਂ ਨੇ, ਭਾਵੇਂ ਆਵਾਮ ਹੈ, ਉਹਨਾਂ ਨੂੰ ਆਪਣੇ ਕੰਮ ਆਪ ਕਰਨੇ ਪੈਣਗੇ। ਸੋ ਉਹ ਕਹਿੰਦੇ ਭਾਵੇਂ ਉਦਯੋਗ ਨੇ ਤੇ ਭਾਵੇਂ ਖੇਤੀਬਾੜੀ ਹੈ, ਸਾਨੂੰ ਇਸ ਵਕਤ ਪ੍ਰਵਾਸੀਆਂ ਦੀ ਜਾਂ ਮਜ਼ਦੂਰਾਂ ਦੀ ਵੱਡੇ ਪੈਮਾਨੇ ਤੇ ਲੋੜ ਹੈ। ਇੱਕ ਵਿਅਕਤੀ ਦਾ ਕੀਤਾ ਕਸੂਰ ਜਾਂ ਗਲਤੀ ਸਮੁੱਚੇ ਭਾਈਚਾਰੇ ਦੇ ਸਿਰ ਨਹੀਂ ਮੜ੍ਹ ਦੇਣੀ ਚਾਹੀਦੀ। ਹਾਂ, ਮਸਲਾ ਇਹ ਹੈ ਕਿ ਕੀ ਮਜ਼ਦੂਰਾਂ ਦੀ ਕਮੀ ਪੰਜਾਬ ਦੇ ਵਿੱਚ ਪੰਜਾਬੀ ਪੂਰੀ ਕਰ ਸਕਦੇ ਹੈ? ਜੇ ਕਰ ਸਕਦੇ ਹੈ, ਆਪਣੇ ਕੰਮ ਆਪ ਕਰਨ ਲੱਗ ਪੈਣ। ਤੁਸੀਂ ਰੇਹੜੀਆਂ ਦਾ ਜ਼ਿਕਰ ਕੀਤਾ, ਇੱਥੇ ਅਸੀਂ ਉਹ ਕੰਮ ਕਰਦੇ ਹਾਂ। ਸੋ ਮਸਲਾ ਇਹ ਹੈ ਕਿ ਜੇ ਇਹ ਕੰਮ ਅਸੀਂ ਆਪਣੇ ਹੱਥੀਂ ਆਪ ਕਰਨ ਲੱਗੀਏ, ਨਾਲੇ ਆਪਣੇ ਪੈਰ ਧੋਂਦੀ ਕੋਈ ਗੋਲੀ ਨਹੀਂ ਕਹਾਉਂਦੀ। ਸੋ ਇਸ ਕਰਕੇ ਜੋਗਿੰਦਰ ਸਿੰਘ ਉਗਰਾਹਾਂ ਕਹਿੰਦੇ ਆ ਕਿ ਇਸ ਮਸਲੇ ਨੂੰ ਹੋਰ ਤੂਲ ਨਾ ਦਿਓ, ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਲੋਕ ਆਪਣੇ ਮਨਸੂਬੇ ਜਾਂ ਮਕਸਦ ਵਿੱਚ ਕਿਤੇ ਕਾਮਯਾਬ ਨਾ ਹੋ ਜਾਣ ਜੀ।
ਉਧਰ ਕਾਂਗਰਸੀ ਆਗੂ ਰਾਜਾ ਵੜਿੰਗ, ਉਹਨਾਂ ਵੱਲੋਂ ਜੀ ਐਸਜੀਪੀਸੀ ਤੇ ਕਰਾਰੀ ਚੋਟ ਕੀਤੀ ਗਈ ਹੈ, ਇਹ ਕੀ ਮਾਮਲਾ ਹੈ?
ਮਾਮਲਾ ਉਹੀ ਹੈ ਜੀ ਜਿਹੜਾ ਹੋਣਾ ਨਹੀਂ ਸੀ ਚਾਹੀਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਕਹਿੰਦੇ ਕੀ ਇਕੱਲੇ ਬਾਦਲਾਂ ਦੀ ਹੈ, ਕੀ ਇਕੱਲੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਹੈ? ਉਹ ਕਹਿੰਦੇ ਜਿੰਨੀ ਕੁ ਉਹਨਾਂ ਦੀ ਉਨੀ ਕੁ ਮੇਰੀ ਵੀ ਹੈ, ਜਿੰਨੀ ਕੁ ਉਹਨਾਂ ਦੀ ਹੈ ਉਨੀ ਕੁ ਤੁਹਾਡੀ ਵੀ ਹੈ। ਉਹ ਕਹਿੰਦੇ ਰਾਹੁਲ ਗਾਂਧੀ ਪੰਜਾਬ ਆ ਗਿਆ ਪੰਦਰਾਂ ਸਤੰਬਰ ਨੂੰ, ਉਹ ਹੜ੍ਹ ਪੀੜਤਾਂ ਦੀ ਸਾਰ ਲੈਂਦਾ ਲੈਂਦਾ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰਾ ਸਾਹਿਬ ਚਲਾ ਗਿਆ, ਉੱਥੇ ਅਰਦਾਸ ਕਰਾਤੀ, ਰੁਮਾਲਾ ਸਾਹਿਬ ਚੜ੍ਹਾਤਾ, ਕੀਰਤਨ ਸਰਵਣ ਕਰ ਲਿਆ ਤੇ ਪੰਜਾਬ ਦੇ ਭਲੇ ਦੀ ਅਰਦਾਸ ਕਰਾਤੀ, ਕੀ ਕਸੂਰ ਕਰ ਦਿੱਤਾ? ਉਹਨੂੰ ਸਰੋਪਾ ਦੇ ਦਿੱਤਾ ਤੇ ਸਰੋਪੇ ਤੋਂ ਬਾਅਦ ਉਹ ਤਿੰਨ ਜਾਣੇ ਮੁਅੱਤਲ ਕਰ ਦਿੱਤੇ, ਸਸਪੈਂਡ ਕਰ ਦਿੱਤੇ, ਘਰ ਬਿਠਾ ਦਿੱਤੇ। ਉਹ ਕਹਿੰਦੇ ਮੈਂ ਪੁੱਛਣਾ ਚਾਹੁੰਦਾ ਕਿ ਅਰਦਾਸ ਕਰਨੀ ਮਾੜੀ ਗੱਲ ਹੈ? ਕਿ ਚੌਂ ਵਰਨਾਂ ਨੂੰ ਉਪਦੇਸ਼ ਸਾਂਝਾ ਨਹੀਂ? ਕਿ ਇੱਥੇ ਕੋਈ ਪਾਰਸ਼ੈਲਿਟੀ ਕੀਤੀ ਜਾਂਦੀ ਹੈ? ਕਿ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਲੇ ਅਕਾਲੀ ਆ ਸਕਦੇ ਹੈ? ਜਾਂ ਉਹ ਕਹਿੰਦੇ ਉਹਦੀ ਸਾਰ ਕੌਣ ਲਊਗਾ? ਇੱਕ ਗ੍ਰੰਥੀ ਸਿੰਘ ਨੂੰ ਘਰ ਬਿਠਾ ਦਿੱਤਾ, ਉਹਦੀਆਂ ਨਿੱਤ ਦੀਆਂ ਲੋੜਾਂ ਕੌਣ ਪੂਰੀਆਂ ਕਰੂਗਾ? ਇਸ ਕਰਕੇ ਕਹਿੰਦੇ ਪਹਿਲੀ ਅਪੀਲ ਤਾਂ ਇਹ ਹੈ ਕਿ ਐਸਜੀਪੀਸੀ ਬਹਾਲ ਕਰ ਦੇਵੇ।
ਦੂਸਰੀ ਅਪੀਲ ਮੇਰੀ ਇਹ ਹੈ ਕਿ ਗ੍ਰੰਥੀ ਸਿੰਘ ਮੇਰੀ ਗੱਲ ਸੁਣੇ, ਜੇ ਉਹਨੂੰ ਬਹਾਲ ਨਹੀਂ ਕੀਤਾ ਜਾਂਦਾ ਉਹਦਾ ਚੁੱਲ੍ਹਾ ਨਹੀਂ ਅਸੀਂ ਬੰਦ ਹੋਣ ਦੇਣਾ, ਉਹ ਬਲਦਾ ਰਹੂਗਾ। ਜਿੰਨੀ ਦੇਰ ਤੱਕ ਉਹਦੀ ਨੌਕਰੀ ਦੀ ਮੁੜ ਬਹਾਲੀ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਰਾਜਾ ਵੜਿੰਗ ਉਹਨੂੰ ਪੈਸੇ ਦੇਵੇਗਾ, ਉਹਦੀ ਮਦਦ ਕਰਦਾ ਰਹੇਗਾ। ਪਰ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਇੱਕ ਨਵੀਂ ਭਸੂੜੀ ਪੈ ਗਈ। ਲੋਕ ਕਹਿੰਦੇ ਇਹਦੇ ਪੈਸੇ ਤਾਂ ਬਾਅਦ ਚ ਦੇ ਦਿਓ, ਉਹ ਕੁੜਤੇ ਪਜਾਮੇ ਵਾਲੇ ਪੈਸੇ ਜਿਨ੍ਹਾਂ ਨੂੰ ਤੁਸੀਂ ਲਲਕਾਰੇ ਮਾਰਦੇ ਫਿਰਦੇ ਸੀ, ਦਬਕੇ ਮਾਰਦੇ ਫਿਰਦੇ ਸੀ, ਪਹਿਲਾਂ ਉਹਨਾਂ ਦੇ ਦਿਓ ਜੀ।
ਬੈਨੀਪਾਲ ਸਾਹਿਬ, ਥਾਰ ਵਾਲੀ ਮੈਡਮ ਬਨਾਮ ਬਰਖਾਸਤ ਪੁਲਿਸ ਮੁਲਾਜ਼ਮ ਅਮਨਦੀਪ ਕੌਰ, ਇਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਕਹਿੰਦੇ ਮੁੜ ਵਾਧਾ ਹੋ ਰਿਹਾ।
ਜੀ ਅਸਲ ਦੇ ਵਿੱਚ ਤੁਹਾਨੂੰ ਯਾਦ ਹੋਣਾ ਹੈ ਕਿ ਲੋਕ ਪੁਲਿਸ ਦੇ ਉੱਤੇ ਵੀ ਤੰਜ ਕੱਸਦੇ ਆ, ਸਰਕਾਰਾਂ ਤੇ ਵੀ ਕੱਸਦੇ ਆ। ਮੈਂ ਕਹਿਣਾ ਚਾਹੁੰਦਾ ਹੈ ਕਿ ਅਸਲ ਦੇ ਵਿੱਚ ਬਹੁਤ ਸਾਰੀਆਂ ਕਾਲੀਆਂ ਭੇਡਾਂ ਹੁੰਦੀਆਂ ਨੇ ਜੀ। ਮੈਨੂੰ ਤਾਂ ਲੱਗਦਾ ਭੇਡਾਂ ਬਦਨਾਮ ਹੀ ਹੋ ਗਈਆਂ ਜੀ। ਹੁਣ ਕਾਲੀ ਭੇਡ ਹੋਵੇ, ਚਿੱਟੀ ਹੋਵੇ, ਉਹਨ ਇੱਕੋ ਜਿਹੀ ਹੁੰਦੀ ਹੈ। ਪਰ ਮਸਲਾ ਇਹ ਹੈ ਕਿ ਥਾਰ ਵਾਲੀ ਬੀਬੀ, ਮਹਿੰਗੀਆਂ ਐਨਕਾਂ ਵਾਲੀ ਬੀਬੀ, ਸਟਾਈਲਿਸ਼ ਬੀਬੀ, ਵੱਡੇ ਵੱਡੇ ਲੋਕਾਂ ਨਾਲ ਬੈਠਣ ਉੱਠਣ ਵਾਲੀ ਬੀਬੀ ਥਾਰ ਦੇ ਵਿੱਚ ਬੈਠੀ ਜਾਂਦੀ ਸੀ, ਤਲਾਸ਼ੀ ਲਈ ਤਾਂ ਵਿੱਚੋਂ ਹੈਰੋਇਨ ਮਿਲ ਗਈ। ਉਹਦੇ ਤੋਂ ਬਾਅਦ ਇਹਨੂੰ ਜ਼ਮਾਨਤ ਮਿਲ ਗਈ ਸੀ, ਪਰ ਬਾਅਦ ਦੇ ਵਿੱਚ ਇਹਨੇ ਜਿੰਨੀ ਕੁ ਇਹਦੀ ਆਮਦਨ ਸੀ ਉਹਦੇ ਤੋਂ ਬਾਅਦ ਜਾਇਦਾਦ ਬਣਾ ਲਈ। ਦੁਬਾਰਾ ਵਿਜੀਲੈਂਸ ਨੇ ਫਿਰ ਗ੍ਰਿਫਤਾਰ ਕਰ ਲਈ ਤੇ ਹੁਣ ਮੁਸ਼ਕਲਾਂ ਇਹਦੀਆਂ ਫੇਰ ਬੀਬੀ ਦੀਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਇਸ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਖਿਲਾਫ ਦੂਸਰਾ ਜਿਹੜਾ ਸਪਲੀਮੈਂਟਰੀ ਚਲਾਨ ਆ ਉਹ ਪੇਸ਼ ਕਰ ਦਿੱਤਾ ਗਿਆ ਜੀ। ਸੋ ਇਹਦੇ ਜਾਇਦਾਦ ਵੱਧ ਬਣਾਈ ਆ, ਆਮਦਨ ਘੱਟ ਸੀ। ਸੋ ਇਹਦੇ ਜਿਹੜੇ ਫਾਈਨਲ ਚਲਾਨ ਲਈ ਬੈਂਕ ਖਾਤੇ ਆ ਉਹਦੇ ਵੇਰਵਾ ਜਮ੍ਹਾਂ ਕਿ ਵੇਰਵੇ ਕੀ ਹੈ ਉਹ ਜਮ੍ਹਾਂ ਕਰਵਾਉਣ ਵਾਸਤੇ ਅਦਾਲਤ ਤੋਂ ਸਮੇਂ ਦੀ ਵੀ ਮੰਗ ਕੀਤੀ ਹੈ। ਜਿਹੜੇ ਬੈਂਕ ਖਾਤਿਆਂ ਦੇ ਜਿਹੜੇ ਵੇਰਵੇ ਹੈ ਉਹਦੇ ਤੋਂ ਬਾਅਦ ਜਿਹੜਾ ਫਾਈਨਲ ਸਪਲੀਮੈਂਟਰੀ ਚਲਾਨ ਪੇਸ਼ ਹੋਏਗਾ ਜੀ, ਉਹਦੇ ਤੋਂ ਬਾਅਦ ਫਿਰ ਮੁਕੱਦਮਾ ਚੱਲੇਗਾ। ਸੋ ਦੱਸਣਾ ਬਣਦਾ ਹੈ ਕਿ ਬਠਿੰਡਾ ਪੁਲਿਸ ਡਰੱਗ ਮਾਮਲੇ 'ਚ ਪਹਿਲਾਂ ਚਲਾਨ ਪੇਸ਼ ਕਰ ਚੁੱਕੀ ਹੈ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਸਪਲੀਮੈਂਟਰੀ ਚਲਾਨ ਆ ਜਿਹੜਾ ਉਹ ਦੂਸਰਾ ਪੇਸ਼ ਕਰ ਦਿੱਤਾ ਹੈ ਅਤੇ ਹੁਣ ਜਦੋਂ ਇਹਦੇ ਬੈਂਕ ਖਾਤਿਆਂ ਦੀ ਫਾਈਨਲ ਵੇਰਵੇ ਆ ਜਾਣਗੇ ਫਿਰ ਫਾਈਨਲ ਸਪਲੀਮੈਂਟਰੀ ਚਲਾਨ ਪੇਸ਼ ਕਰ ਦਿੱਤਾ ਜਾਏਗਾ। ਸੋ ਕਹਿਣ ਦਾ ਭਾਵ ਇਹ ਹੈ ਕਿ ਇਹ ਇਕੱਲੀ ਬੀਬੀ ਨਹੀਂ, ਇਹਦੇ ਨਾਲ ਕਿਹੜੇ ਬਾਬੇ ਜੁੜੇ ਹੋਏ ਸੀ, ਕਿਹੜੇ ਉੱਪਰ ਵਾਲੇ ਸੀ ਤੇ ਕਿਹੜੇ ਹੇਠਾਂ ਵਾਲੇ ਸੀ, ਉਹ ਸਾਰਿਆਂ ਦੀ ਜਾਂਚ ਪੜਤਾਲ ਜੇਕਰ ਕਿਤੇ ਪੁਲਿਸ ਕਰੇ ਤਾਂ ਪੁਲਿਸ ਨੂੰ ਸ਼ਾਬਾਸ਼ ਦਿੱਤੀ ਜਾਊਗੀ, ਨਹੀਂ ਤਾਂ ਸਵਾਲ ਖੜੇ ਰਹਿਣਗੇ ਜੀ।
ਬੈਨੀਪਾਲ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੇ ਅਗਲਾ ਕਦਮ ਚੁੱਕਿਆ ਤੇ ਕਦਮ ਕਿਸ ਦਿਸ਼ਾ ਵੱਲ ਲੈ ਕੇ ਜਾ ਰਿਹਾ?
ਅਸਲ ਦੇ ਵਿੱਚ ਤੁਹਾਨੂੰ ਯਾਦ ਹੋਣਾ ਹੈ, ਮੈਨੂੰ ਲੱਗਦਾ ਕਿ ਇਸ ਖਬਰ ਤੇ ਜਾਣ ਤੋਂ ਪਹਿਲਾਂ ਸਾਨੂੰ ਦੋ ਦਸੰਬਰ ਵੀਹ ਸੌ ਚੌਵੀ ਤੇ ਜਾਣਾ ਪਊਗਾ ਜੀ, ਜਦੋਂ ਇੱਕ ਫੈਸਲਾ ਸੁਣਾ ਦਿੱਤਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਆਪਣਾ ਵਿਸ਼ਵਾਸ ਗਵਾ ਚੁੱਕੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਉਹਦਾ ਆਗੂ ਬਣਾ ਦਿੱਤਾ, ਬਾਅਦ ਦੇ ਵਿੱਚ ਉਹ ਪਾਸੇ ਹਟ ਗਏ ਸੀ, ਇੱਕ ਸਾਬਕਾ ਪ੍ਰਧਾਨ ਸੀ ਉਹ ਵੀ ਪਾਸੇ ਹਟ ਗਏ ਸੀ, ਸੱਤਾਂ ਚੋਂ ਪੰਜ ਮੈਂਬਰ ਰਹਿ ਗਏ ਸੀ ਕਿ ਇਹ ਭਰਤੀਆਂ ਕਰਨਗੇ। ਪਰ ਸੁਖਬੀਰ ਬਾਦਲ ਨੇ ਆਪੇ ਅਸਤੀਫਾ ਦਿੱਤਾ, ਆਪੇ ਹੀ ਅਸਤੀਫਾ ਪ੍ਰਵਾਨ ਕੀਤਾ, ਆਪੇ ਡੈਲੀਗੇਟ ਚੁਣ ਲਏ, ਆਪੇ ਡੈਲੀਗੇਟਾਂ ਨੇ ਪ੍ਰਧਾਨ ਚੁਣ ਲਿਆ। ਪਰ ਦੂਸਰੇ ਪਾਸੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਬਣੀ ਕਮੇਟੀ ਤੋਂ ਬਾਅਦ ਹੋਂਦ ਚ ਆਇਆ, ਉਹਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ। ਉਹਨਾਂ ਨੇ ਹੁਣ ਪੱਚੀ ਸਤੰਬਰ ਨੂੰ ਜਿਹੜੀ ਉਹਨਾਂ ਦੀ ਪਾਰਟੀ ਉਹਦੇ ਸਟੇਟ ਡੈਲੀਗੇਟਾਂ ਦਾ ਇੱਕ ਜਨਰਲ ਇਜਲਾਸ ਬੁਲਾ ਲਿਆ ਜੀ। ਇਹਦੇ ਤੋਂ ਪਹਿਲਾਂ ਜਿਹੜੀ ਕੱਲ੍ਹ ਲੰਘੀ ਹੈ, ਉਹਨਾਂ ਨੇ ਕੁਝ ਧਾਰਮਿਕ ਅਤੇ ਕੁਝ ਰਾਜਨੀਤਿਕ ਬੁਲਾਰੇ ਉਹ ਨਿਯੁਕਤ ਕਰ ਦਿੱਤੇ ਸੀ। ਦੱਸਿਆ ਜਾ ਰਿਹਾ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਇਜਲਾਸ ਨੂੰ ਸੱਦਿਆ ਗਿਆ ਹੈ। ਸਾਢੇ ਦਸ ਵਜੇ ਅਰਦਾਸ ਕਰਨਗੇ, ਫਿਰ ਇਜਲਾਸ ਸ਼ੁਰੂ ਹੋ ਜਾਏਗਾ। ਡੈਲੀਗੇਟ ਆ ਜਿਹੜੇ ਪਾਰਟੀ ਜਿਹੜੇ ਅਗਲੇ ਪ੍ਰੋਗਰਾਮ ਹੋਣਗੇ ਜਾਂ ਪਾਰਟੀ ਨੂੰ ਵਿਸਥਾਰ ਕਿਵੇਂ ਦੇਣਾ, ਦੱਸਿਆ ਜਾ ਰਿਹਾ ਉਹਦੀ ਮਜ਼ਬੂਤੀ ਦੇ ਵਾਸਤੇ, ਪਾਰਟੀ ਨੂੰ ਪਿੰਡਾਂ ਤੱਕ ਪਹੁੰਚਾਉਣ ਦੇ ਵਾਸਤੇ ਉਹ ਸਾਰਾ ਕੁਝ ਇਹਦੇ ਵਿੱਚ ਵਿਚਾਰਿਆ ਜਾ ਸਕਦਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇਸ ਲੋਕਤੰਤਰਿਕ ਪ੍ਰਕਿਰਿਆ ਨੂੰ, ਸਿਧਾਂਤਾਂ ਨੂੰ ਮਜ਼ਬੂਤ ਕਰਨ ਦੀ ਗੱਲ ਹੋਏਗੀ, ਉੱਥੇ ਜਿਹੜੇ ਡੈਲੀਗੇਟ ਹੋਣਗੇ ਉਹਨਾਂ ਦੀ ਰਾਏ ਦੇ ਨਾਲ ਜਿਹੜੀ ਵਰਕਿੰਗ ਕਮੇਟੀ ਹੈ ਉਹਦੇ ਸਮੇਤ ਬਹੁਤ ਸਾਰੀਆਂ ਨਿਯੁਕਤੀਆਂ ਹੁੰਦੀਆਂ ਨੇ ਹਰੇਕ ਪਾਰਟੀ ਦੇ ਅੰਦਰ। ਦੱਸਿਆ ਜਾ ਰਿਹਾ ਕਿ ਉਹ ਨਿਯੁਕਤੀਆਂ ਕੀਤੀਆਂ ਜਾਣਗੀਆਂ ਤਾਂ ਕਿ ਪਾਰਟੀ ਪਲੇਟਫਾਰਮ ਨੂੰ ਮਜ਼ਬੂਤ ਕੀਤਾ ਜਾਵੇ। ਤੇ ਇੱਥੇ ਮੈਂ ਵੀ ਦੱਸਣਾ ਚਾਹੁੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪ੍ਰਧਾਨ ਬਣਨ ਤੋਂ ਇਨਕਾਰ ਕੀਤਾ ਸੀ। ਜਦੋਂ ਗੁਣੀਆਂ ਉਹਨਾਂ ਦੇ ਨਾਂ ਦਾ ਪੈ ਗਿਆ, ਉਹਦੇ ਤੋਂ ਬਾਅਦ ਉਹਨਾਂ ਨੇ ਇਹ ਵੀ ਆਖ ਦਿੱਤਾ ਸੀ ਕਿ ਭਾਈ ਅਸੀਂ ਅਸਲ ਦੇ ਵਿੱਚ ਕਹਾਣੀ ਇਹ ਆ ਕਿ ਮੈਂ ਚੋਣ ਕਦੇ ਕੋਈ ਨਹੀਂ ਲੜਾਂਗਾ। ਪਰ ਹੁਣ ਵੇਖਦੇ ਹਾਂ ਕਿ ਇਸ ਡੈਲੀਗੇਟ ਇਜਲਾਸ ਦੇ ਵਿੱਚੋਂ ਕੀ ਨਿਕਲਦਾ ਹੈ ਤੇ ਕਿਹਨਾਂ ਕਿਹਨਾਂ ਨੂੰ ਕਿਹੜੇ ਅਹੁਦੇ ਮਿਲਦੇ ਆ ਜੀ।
ਬੈਂਜਪਾਲ ਸਾਹਿਬ, ਇੱਕ ਸ਼ਖਸ ਸੰਦੀਪ ਦਾ ਜ਼ਿਕਰ ਆਉਂਦਾ ਜਿਸ ਨੇ ਸਾਬਕਾ ਇੰਸਪੈਕਟਰ ਸੂਬਾ ਸਿੰਘ ਨੂੰ ਮਾਰ ਦਿੱਤਾ, ਇਹ ਕਿਉਂ ਮਾਰਿਆ ਜੀ?
ਹੂੰ ਇਹਦੇ ਪਿੱਛੇ ਥੋੜਾ ਜਾਣਾ ਪਊ। ਪਹਿਲਾਂ ਸੰਦੀਪ ਸਿੰਘ ਸਨੀ ਦੇ ਬਾਬਤ ਥੋੜੀ ਜਿਹੀ ਜਾਣਕਾਰੀ ਮੈਂ ਦੇ ਦਿਆਂ। ਇੱਕ ਸੁਧੀਰ ਸੂਰੀ ਨਾਂ ਦਾ ਬੰਦਾ ਸੀ ਜੀ, ਸੂਰੀ ਸੂਰੀ ਲੋਕ ਕਹਿੰਦੇ ਸੀ ਤੇ ਕਈ ਤਾਂ ਉਹਨੂੰ ਕਿਸੇ ਹੋਰ ਨਾਂ ਨਾਲ ਵੀ ਯਾਦ ਕਰਦੇ ਸੀ। ਉਹਦਾ ਸ਼ਰੇਆਮ ਪੁਲਿਸ ਦੀ ਹਾਜ਼ਰੀ ਦੇ ਵਿੱਚ ਸੰਦੀਪ ਉਰਫ ਸਨੀ ਨੇ ਕਤਲ ਕਰ ਦਿੱਤਾ ਸੀ। ਉਸ ਕੇਸ ਦੇ ਅਧੀਨ ਇਹ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ ਅਤੇ ਉੱਥੇ ਫਿਰ ਇਹਦੀ ਤਿੰਨ ਪੁਲਿਸ ਜਿਹੜੇ ਸਾਬਕਾ ਅਧਿਕਾਰੀ ਸੀ ਉਹਨਾਂ ਦੇ ਨਾਲ ਝੜਪ ਹੁੰਦੀ ਹੈ। ਇਹਨਾਂ ਦੇ ਭਰਾ ਨੇ ਦੱਸਿਆ ਕਿ ਉਹ ਨਹੋਰੇ ਮਾਰਦੇ ਸੀ, ਟਕੋਰਾਂ ਕਰਦੇ ਰਹਿੰਦੇ ਸੀ, ਇਹਨੂੰ ਛੇੜਦੇ ਰਹਿੰਦੇ ਸੀ। ਆਖਰਕਾਰ ਜੇਲ੍ਹ ਦੇ ਅੰਦਰ ਇਹਨਾਂ ਦੀ ਝੜਪ ਹੁੰਦੀ ਹੈ ਤੇ ਫਿਰ ਕੁੱਟਮਾਰ ਤੋਂ ਬਾਅਦ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਸਾਬਕਾ ਐਸਐਚਓ ਸੀ ਸੂਬਾ ਸਿੰਘ, ਉਹਨੇ ਬੀਤੇ ਕੱਲ ਦਮ ਤੋੜ ਦਿੱਤਾ ਸੀ। ਉਹਦੇ ਕਾਰਨਾਮੇ ਕੀ ਸੀ ਜੀ, ਉਹ ਬਹੁਤ ਮਹੱਤਵਪੂਰਨ ਹੈ। ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਮਾਲੂਵਾਲ, ਉੱਥੋਂ ਦਾ ਰਹਿਣ ਵਾਲਾ ਪਰਮਜੀਤ ਸਿੰਘ, ਉਹਨੇ ਕੁਝ ਅਹਿਮ ਤੇ ਗੁੱਝੇ ਰਾਜ ਖੋਲ ਦਿੱਤੇ ਹੈ। ਉਹ ਦੱਸਦੇ ਆ ਕਿ ਸੂਬਾ ਸਿੰਘ ਇੱਕ ਪੁਲਿਸ ਦੀ ਵਰਦੀ ਦੇ ਵਿੱਚ ਜ਼ਾਲਮ ਸੀ, ਇੱਕ ਬੁੱਚੜ ਸੀ। ਉਹਨੇ ਤਰਨਤਾਰਨ ਇਲਾਕੇ ਦੇ ਵਿੱਚੋਂ ਸੈਂਕੜੇ ਨੌਜਵਾਨ ਚੁੱਕੇ, ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ, ਬਹੁਤ ਸਾਰੇ ਨੌਜਵਾਨਾਂ ਤੇ ਤਸ਼ੱਦਦ ਢਾਇਆ। ਤੇ ਪਰਮਜੀਤ ਸਿੰਘ ਨੇ ਦੱਸਿਆ ਕਿ ਮੈਂ ਤੇ ਮੇਰਾ ਵੱਡਾ ਭਰਾ ਖਾਦ ਲੈਣ ਵਾਸਤੇ ਝਬਾਲ ਗਏ ਸੀ, ਸਾਨੂੰ ਬੱਸ 'ਚੋਂ ਉਤਰਦਿਆਂ ਨੂੰ ਉਹਨੇ ਚੁੱਕਿਆ, ਮੇਰੇ ਭਰਾ ਨੂੰ ਨਜਾਇਜ਼ ਹਿਰਾਸਤ 'ਚ ਰੱਖਿਆ। ਦਸ ਦਿਨ ਥਾਣੇ ਤੋਂ ਬਾਅਦ ਜਦੋਂ ਕਹਿੰਦੇ ਬਲਜੀਤ ਨੂੰ ਮਿਲਣ ਜਾਂਦੇ ਰਹੇ ਤੇ ਸੂਬਾ ਸਿੰਘ ਕਹਿੰਦਾ ਰਿਹਾ ਕਿ ਮੈਂ ਤੁਹਾਨੂੰ ਛੱਡ ਦਿਆਂਗਾ, ਪਰ ਦਸਾਂ ਦਿਨਾਂ ਤੋਂ ਬਾਅਦ ਨਾ ਸਾਨੂੰ ਸਾਡਾ ਭਰਾ ਮਿਲਿਆ ਤੇ ਨਾ ਫਿਰ ਉਹਦੀ ਮ੍ਰਿਤਕ ਦੇਹ ਮਿਲੀ। ਪਰ ਕੁਝ ਸਮੇਂ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਉਹਦਾ ਕਤਲ ਕਰ ਦਿੱਤਾ ਗਿਆ ਤੇ ਬੱਤੀ ਸਾਲ ਕੇਸ ਲੜਿਆ ਜੀ।
ਅਦਾਲਤ ਨੇ ਸੂਬਾ ਸਿੰਘ ਨੂੰ ਬਲਜੀਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਮਹਿਜ਼ ਪੰਜ ਸਾਲ ਦੀ ਸਜ਼ਾ ਸੁਣਾਈ ਸੀ ਤੇ ਨਾਲ ਇਹ ਪਤਾ ਲੱਗਿਆ ਕਿ ਹੁਣ ਉਸ ਸੰਦੀਪ ਸਿੰਘ ਨੇ ਜਦੋਂ ਝਗੜਾ ਕੀਤਾ, ਉਹਦੇ ਦੌਰਾਨ ਇਹ ਜ਼ਖਮੀ ਹੋਇਆ ਤੇ ਜ਼ਖਮਾਂ ਤੋਂ ਬਾਅਦ ਉਹ ਇਸ ਜਹਾਨ ਤੋਂ ਕੂਚ ਕਰ ਗਿਆ ਜੀ।
ਬੈਂਜਪਾਲ ਸਾਹਿਬ, ਖਾਸ ਖਬਰਾਂ ਤੁਸੀਂ ਲੈ ਕੇ ਅ, ਪੰਜਾਬ ਦੀ ਖਬਰਸਾਰ ਸਾਡੇ ਨਾਲ ਸਾਂਝੀ ਕੀਤੀ, ਇਸ ਲਈ ਅੱਜ ਦੇ ਸੈਗਮੈਂਟ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮਿਹਰਬਾਨੀ ਜੀ।